ਬੋਲੇ ਸੋ ਨਿਹਾਲ।
ਲੋ ਜੀ, ਆਹ ਜਿਹੜੀ ਵੈਬਸਾਈਟ ਇਸ ਟਾਈਮ ਖੁੱਲੀ ਹੋਈ ਹੈਗੀ, ਮੈਂ ਕਹਿੰਦਾ ਵੀ ਪੂਰੇ ਪੰਜਾਬ ਦੇ ਵਿੱਚੋਂ ਆਪਣਾ ਜਿਹੜਾ ਨਗਰ ਹੈਗਾ ਭੈਣੀ ਜੱਸਾ, ਇਹ ਸਭ ਤੋਂ ਪਹਿਲਾ ਇਦਾਂ ਦਾ ਨਗਰ ਹੈਗਾ ਜਿਨ੍ਹਾਂ ਨੇ ਇਹ ਪਹਿਲ ਕਦਮੀ ਕੀਤੀ ਹੈਗੀ। ਤੇ ਇਹ ਚੀਜ਼ ਇੰਨੀ ਕੁ ਜ਼ਿਆਦਾ ਵਧੀਆ ਬਣ ਗਈ, ਮੈਨੂੰ ਲੱਗਦਾ ਇਹ ਕੁਝ ਕੁ ਸਮੇਂ ਦੇ ਵਿੱਚ, ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਜਾਂ ਸਾਲ ਦੇ ਵਿੱਚ ਤਕਰੀਬਨ ਹਰ ਪਿੰਡ ਦੇ ਵਿੱਚ ਹੋ ਜੂਗੀ। ਤੇ ਜਿਹਦੇ ਨਾਲ ਚਲੋ ਮੈਨੂੰ ਕਹਿਣਾ ਵਧੀਆ ਤਾਂ ਨਹੀਂ ਲੱਗ ਰਿਹਾ ਵੀ ਜਿਵੇਂ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਵਿੱਚ ਕੋਈ ਨਿੱਕੇ ਮੋਟੇ ਝਗੜੇ ਹੁੰਦੇ ਨੇ ਜਾਂ ਕਈ ਵੱਡੇ ਲੈਵਲ ਤੇ ਵੀ ਚੀਜ਼ਾਂ ਹੋ ਜਾਂਦੀਆਂ ਨੇ ਨਾ, ਉਹਨਾਂ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਜਿਹੜਾ ਮਿਲ ਜੂਗਾ। ਤੇ ਜਦੋਂ ਇਹ ਚੀਜ਼ਾਂ ਬੰਦ ਹੋ ਜਾਣਗੀਆਂ ਤਾਂ ਨਗਰ ਵੈਸੇ ਹੀ ਖੁਸ਼ ਰਹੂਗਾ, ਕਿਉਂਕਿ ਕਿਸੇ ਨਾਲ ਕਿਸੇ ਦੀ ਵੈਰ ਵਿਰੋਧਤਾ ਰਹਿਣੀ ਨਹੀਂ ਹੈਗੀ। ਜਿਹੜੀ ਵੱਡੇ ਲੈਵਲ ਦੇ ਉੱਤੇ ਚੀਜ਼ਾਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਪਰਸਨਲ ਲੈਵਲ ਤੱਕ ਵੀ ਚੀਜ਼ਾਂ ਵਗ ਜਾਂਦੀਆਂ ਨੇਗੀਆਂ। ਤੇ ਇਸ ਵੈਬਸਾਈਟ ਦਾ ਮੇਨ ਜਿਹੜਾ ਮੁੱਖ ਕੰਮ ਹੈਗਾ, ਉਹ ਹੈਗਾ ਲੇਖਾ ਜੋਖਾ। ਠੀਕ ਹੈ, ਆਹ ਜਿਹੜਾ ਕਾਲਮ ਇਹਦੇ ਵਿੱਚ ਬਣਿਆ ਹੋਇਆ ਲੇਖਾ ਜੋਖਾ, ਸੋ ਖਰਚਿਆਂ ਬਾਰੇ ਜਾਣਕਾਰੀ।
ਖਰਚਿਆਂ ਬਾਰੇ ਜਾਣਕਾਰੀ।
ਤੇ ਉਸ ਤੋਂ ਇਲਾਵਾ ਜੇ ਮੈਂ ਥੋੜਾ ਜਿਹਾ ਮਤਲਬ ਡਿਟੇਲ ਦੇ ਵਿੱਚ ਦੱਸਾਂ ਤਾਂ ਲਿੰਕ ਤੁਹਾਨੂੰ ਨਾਲ ਮੈਂਸ਼ਨ ਕਰਾਂਗੇ। ਠੀਕ ਹੈ, ਪਿੰਡ ਹੈਗਾ ਸਾਡਾ ਭੈਣੀ ਜੱਸਾ, ਬਰਨਾਲਾ ਜ਼ਿਲ੍ਹਾ, ਤੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸਭ ਤੋਂ ਪਹਿਲੀ ਵਾਰੀ ਇਹ ਜਿਹੜਾ ਸਟੈਪ ਹੈਗਾ ਲਿਆ ਗਿਆ ਹੈਗਾ। ਠੀਕ ਹੈ, ਇਹਦੀ ਜਿਹੜੀ ਪੂਰੀ ਜਾਣਕਾਰੀ ਹੈਗੀ ਆਪਾਂ ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ ਤੇ ਪੰਚਾਇਤ ਮੈਂਬਰਾਂ ਤੋਂ ਲਵਾਂਗੇ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਥੋੜਾ ਜਿਹਾ ਇਹਦਾ ਇੱਕ ਓਵਰਵਿਊ ਜਿਹੜਾ ਦਿਖਾ ਦਿਆਂ। ਜਿਵੇਂ ਹੁਣ ਇਹਦੇ ਵਿੱਚ ਹਰ ਮਹੀਨੇ ਦੀ ਮਹੀਨੇ ਤੇ ਹਫਤੇ ਦੀ ਹਫਤੇ ਜਿਹੜੀ ਅਪਡੇਟ ਹੁੰਦੀ ਹੈਗੀ, ਉਹ ਮਹੀਨੇ ਦੀ ਮਹੀਨੇ ਕੀ ਅਪਡੇਟ ਹੁੰਦੀ ਹੈ ਤੇ ਹਫਤੇ ਦੀ ਹਫਤੇ ਕੀ ਅਪਡੇਟ ਹੁੰਦੀ ਹੈ, ਇਹਦੇ ਬਾਰੇ ਜਾਣਕਾਰੀ ਤੁਹਾਨੂੰ ਦੇਵਾਂਗੇ। ਠੀਕ ਹੈ, ਕਿਸੇ ਵੀ ਤਰ੍ਹਾਂ ਦਾ ਜਿਹੜਾ ਖਰਚਾ ਹੁੰਦਾ ਗਾ, ਠੀਕ ਹੈ, ਜਿਵੇਂ ਹੁਣ ਇੱਥੇ ਮੈਂਸ਼ਨ ਕੀਤਾ ਹੋਇਆ ਹੈ ਕਮੈਂਟ, ਗੁਰਦੁਆਰਾ ਸਾਹਿਬ ਰੰਗ ਕਰਵਾਇਆ ਤੇ ਗੁਰਦੁਆਰਾ ਸਾਹਿਬ ਲਈ ਗੱਦੇ ਲਿਆਂਦੇ। ਠੀਕ ਹੈ, ਇਸ ਤਰ੍ਹਾਂ ਜਿੰਨੇ ਵੀ ਕੋਈ ਕਿਸੇ ਪਾਸਿਓਂ ਮਾਇਆ ਆਉਂਦੀ ਹੈ ਤੇ ਕਿਸੇ ਵੀ ਪਾਸੇ, ਹਾਂ, ਤੇ ਕਿਸੇ ਵੀ ਪਾਸੇ ਜਿਹੜੀ ਮਾਇਆ ਦਾ ਖਰਚ ਹੁੰਦਾ ਗਾ, ਉਹ ਸਾਰੀ ਤੁਸੀਂ ਕਿਤੇ ਵੀ ਬੈਠੇ ਦੇਖ ਸਕਦੇ ਹੋਗੇ।
ਟੋਟਲ ਤੇ ਬਚਤ ਦਾ ਸਾਰਾ ਟੋਟਲ ਵੀ ਆਉਂਦੀਆਂ ਨੇ।
ਠੀਕ ਹੈ, ਤੇ ਇਹਦੇ ਬਾਰੇ ਪੂਰੀ ਜਿਹੜੀ ਜਾਣਕਾਰੀ ਹੈਗੀ ਉਹ ਆਪਾਂ ਬਾਬਾ ਜੀ ਤੋਂ ਲੈਂਦੇ ਆਂਗੇ। ਤੇ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਜੀ। ਤੇ ਕਿੱਥੋਂ ਬਾਬਾ ਜੀ ਇਹ ਜਿਹੜਾ ਮਾਈਂਡ ਦੇ ਵਿੱਚ ਕਨਸੈਪਟ ਆਇਆ ਵੀ ਇਸ ਤਰ੍ਹਾਂ ਕੀਤਾ ਜਾਵੇ? ਪਹਿਲਾਂ ਇਸ ਤਰ੍ਹਾਂ ਦਾ ਜਿਹੜਾ ਕਦਮ ਆ ਕਿਤੇ ਚੁੱਕਿਆ ਗਿਆ ਗਾ?
ਨਹੀਂ ਜੀ, ਪਹਿਲਾਂ ਕਦੇ ਦੇਖਿਆ ਨਹੀਂ ਸੀ, ਹੋ ਸਕਦਾ ਹੋਵੇ, ਪਰ ਆਪਾਂ ਨਾ ਸੁਣਿਆ ਸੀ ਨਾ ਹੀ ਦੇਖਿਆ ਸੀ। ਜਦੋਂ ਹੀ ਆਪਾਂ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਦੇ ਵਿੱਚ ਆਏ, ਮੁੱਖ ਸੇਵਾਦਾਰ ਵਜੋਂ ਆਪਾਂ ਨੂੰ ਚੁਣਿਆ, ਤੇ ਉਦੋਂ ਉਸ ਤੋਂ ਬਾਅਦ ਇੱਕ ਖਿਆਲ ਆਇਆ ਵੀ ਜਿਹੜਾ ਹਿਸਾਬ ਕਿਤਾਬ ਹੈ ਉਹ ਕਮੇਟੀ ਕਮੇਟੀ ਨੂੰ ਦਿੰਦੀ ਆਉਣ ਲਈ। ਸਿਰਫ ਕੁਝ ਕੁ ਬੰਦਿਆਂ ਨੂੰ ਜਿਹੜੇ ਚੁਣੇ ਜਾਂਦੇ ਨੇ ਉਹਨਾਂ ਨੂੰ ਪਤਾ ਹੁੰਦਾ, ਨਗਰ ਦੇ ਵਿੱਚ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ, ਸਾਨੂੰ ਵੀ ਨਹੀਂ ਸੀ ਪਹਿਲਾਂ ਪਤਾ ਹੁੰਦਾ ਵੀ ਗੁਰੂ ਘਰ ਦੇ ਵਿੱਚ ਕਿੰਨਾ ਖਰਚਾ ਹੋ ਗਿਆ ਜੀ, ਕਿੰਨੀ ਆਮਦਨ ਹੋ ਗਈ। ਕਹਿ ਦਿੰਦੇ ਵੀ ਪਤਾ ਨਹੀਂ ਖਾ ਗਏ ਕਮੇਟੀ ਵਾਲੇ।
ਉਹ ਚੀਜ਼ਾਂ ਮਨ ਦੇ ਵਿੱਚ ਡਾਊਟ ਰਹਿੰਦਾ ਸੀ। ਉਹ ਡਾਊਟ ਨੂੰ,
ਚਲੋ ਆਪਾਂ ਇਹ ਕਹਿੰਦੇ ਵੀ ਸਾਰੇ ਨਗਰ ਨੂੰ ਤਾਂ ਇਹ ਚੀਜ਼ ਨਹੀਂ ਹੁੰਦੀ, ਪਰ ਕੁਛ ਕੁ ਬੰਦੇ ਹੁੰਦੇ ਜਿਹੜੇ ਇੱਛੁਕ ਹੁੰਦੇ ਨੇਗੇ ਜਾਣਨ ਦੇ।
ਹਾਂ, ਜਿਹੜੇ ਇੱਛੁਕ ਹੁੰਦੇ ਜਾਣਨ ਦੇ, ਵੀ ਜਿਨ੍ਹਾਂ ਨੇ ਜਾਣਨਾ ਸੀ, ਉਹ ਦਿਮਾਗ 'ਚ ਆਈ ਵੀ ਆਪਾਂ ਐਪ ਬਣਾਈਏ। ਤੁਹਾਡੇ ਨਾਲ ਵੀ ਇੱਕ ਵਾਰ ਮੈਂ ਸੰਪਰਕ ਕੀਤਾ ਸੀ ਵੀ ਆਪਾਂ ਐਪ ਬਣਾ ਲਈਏ, ਪਰ ਐਪ ਆਪਣੀ ਨਹੀਂ ਬਣ ਸਕੀ, ਹੈ ਨਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਬਣ ਸਕੀ, ਹਾਂ।
ਤੇ ਚਲੋ ਆਪਾਂ ਵੈਬਸਾਈਟ ਬਣਾ ਲਈ ਜੀ। ਵੈਬਸਾਈਟ ਬਣਾ ਕੇ ਆਪਾਂ ਸਾਰਾ ਰਿਕਾਰਡ ਆਨਲਾਈਨ ਚੜ੍ਹਾਤਾ ਤਾਂ ਕਿ ਵੀ ਹਰ ਬੰਦਾ ਦੇਖ ਸਕੇ ਵੀ ਆਉਣ ਵਾਲੀਆਂ ਪ੍ਰਬੰਧਕ ਕਮੇਟੀਆਂ, ਸਦਾ ਤਾਂ ਆਪਾਂ ਰਹਿਣਾ ਨਹੀਂ, ਵੀ ਆਉਣ ਵਾਲੀਆਂ ਪ੍ਰਬੰਧਕ ਕਮੇਟੀਆਂ ਇਸ ਤਰ੍ਹਾਂ ਚਲਾਉਣਗੀਆਂ, ਪ੍ਰਬੰਧਕ ਕਮੇਟੀ ਕੋਈ ਲੜੂ ਨਹੀਂ, ਕੋਈ ਇਹ ਨਹੀਂ ਕਹੂਗਾ ਵੀ ਜੀ ਤੁਸੀਂ ਖਾ ਗਏ, ਕਿਉਂਕਿ ਆਨਲਾਈਨ ਪਿਆ, ਦੇਖੋ ਜੀ ਤੁਹਾਡੀ ਰਸੀਦ ਕੱਟੀ ਪਈ ਹੈ।
ਰਹਿਣਾ ਨਹੀਂ, ਬਿਲਕੁਲ ਜੀ। ਦੇਖੋ ਜੀ, ਹਾਂ।
ਤੁਸੀਂ ਆਪਣਾ ਆਨਲਾਈਨ ਚੈੱਕ ਕਰ ਸਕਦੇ ਹੋ। ਜਿਹੜੀ ਮਾਇਆ ਦੀ ਰਸੀਦ ਦੀ ਅਪਡੇਟ ਹੈ ਉਹ ਹਫਤੇ ਬਾਅਦ ਆਪਣੀ ਹਰ ਹਫਤੇ ਹੋਇਆ ਕਰੂਗੀ, ਸੋਮਵਾਰ ਨੂੰ ਅਪਡੇਟ ਹੋ ਜਾਇਆ ਕਰੂਗੀ।
ਅੱਛਾ, ਇਹਦੇ ਵਿੱਚ ਹੁਣ ਮੇਨ ਚੀਜ਼ਾਂ ਕੀ ਕੀ ਦੇਖ ਸਕਦਾ ਬੰਦਾ? ਜਿਵੇਂ ਮੰਨ ਲਓ ਕਿਸੇ ਨੇ ਵੀ ਤਿਲ ਫੁੱਲ ਆਪਣਾ ਭੇਟ ਕੀਤਾ।
ਚਾਹੇ 10 ਰੁਪਏ ਦਿੱਤੇ ਆ ਜੀ, ਉਹ ਵੀ ਵੇਖ ਸਕਦਾ।
ਠੀਕ ਹੈ।
ਹਾਂਜੀ, ਉਹ ਵੀ ਇਹਦੇ ਉੱਤੇ ਰਸੀਦ ਨੰਬਰ ਉਹਨਾਂ ਨੂੰ ਵੈਸੇ ਤਾਂ ਆਪਾਂ ਕੱਟ ਕੇ ਦਿੰਨੇ ਹੁੰਦੀ ਹੈ, ਜਾਂ ਆਪਣਾ ਨਾਮ ਲਿਖ ਦੇਣ, ਸਰਚ ਮਾਰਨ। ਆਪਾਂ 1/5/2019 ਤੋਂ ਇਹ ਰਿਕਾਰਡ ਚੱਕਿਆ, ਜਦੋਂ ਤੋਂ ਆਪਾਂ ਸੇਵਾ ਸੰਭਾਲੀ ਹੈ।
ਠੀਕ ਹੈ।
1/5/2019 ਤੱਕ ਜਦੋਂ ਵੀ ਉਹਨਾਂ ਨੇ ਕੁਛ ਦਿੱਤਾ ਹੋਊ, ਜਦੋਂ ਆਪਣਾ ਨਾਮ ਸਰਚ ਮਾਰਨਗੇ, ਉਹਨਾਂ ਦਾ ਪੂਰੇ ਸਾਲ ਦਾ ਡਾਟਾ ਆ ਜਾਊਗਾ ਜੀ ਵੀ ਅਸੀਂ ਕਿੰਨੇ ਵਾਰ ਗੁਰੂ ਘਰ ਨੂੰ ਪੈਸੇ ਦਿੱਤੇ ਨੇ, ਡੇਟ ਬਾਈ ਪਿਆ, ਰਸੀਦ ਨੰਬਰ ਉਹਦੇ ਨਾਲ ਨੇ ਬਕਾਇਦਾ ਤੌਰ 'ਤੇ।
ਡੇਟ ਵਾਈਜ਼ ਪਿਆ ਹੋਊ। ਇਹਦੇ ਵਿੱਚ ਇੱਕ ਹੋਰ ਵੀ ਚੀਜ਼ ਹੋ ਗਈ, ਮੰਨ ਲਓ ਵੀ ਕਈ ਵਾਰੀ ਹੁਣ ਕੋਈ ਆਪਣਾ ਤਨੋਂ ਮਨੋਂ ਪੂਰਾ ਕਹਿ ਦਈਏ ਵੀ ਡੈਡੀਕੇਟਡ ਹੋ ਕੇ ਸੇਵਾ ਕਰ ਰਿਹਾ, ਪਰ ਉਹ 'ਤੇ ਕਈ ਵਾਰੀ ਫੇਰ ਵੀ ਐਲੀਗੇਸ਼ਨਾਂ ਲੱਗ ਜਾਂਦੀਆਂ ਵੀ ਯਾਰ ਤੁਸੀਂ ਆਹ ਕੀਤਾ, ਹੈ ਨਾ। ਉੱਥੇ ਕਈ ਵਾਰੀ ਇਮਾਨਦਾਰ ਬੰਦਿਆਂ ਦੇ ਉੱਤੇ ਵੀ ਸ਼ੱਕੀ ਨਿਗਾਹ ਦੇ ਨਾਲ ਦੇਖਿਆ ਜਾਂਦਾ, ਉਹ ਚੀਜ਼ ਤੋਂ ਵੀ ਸੌਖਾ ਹੋ ਜਾਊਗਾ, ਕਿਉਂਕਿ ਜੋ ਵੀ ਚੀਜ਼ ਆ ਜਮਾ ਪਾਣੀ ਦਾ ਪਾਣੀ, ਦੁੱਧ ਨਿਤਰਿਆ ਪਿਆ ਸਾਰਾ ਕੁਛ।
ਹਾਂਜੀ, ਉਹ ਚੀਜ਼ ਤੋਂ ਸੌਖਾ, ਦੁੱਧ ਦਾ ਨਿਤਰਿਆ ਪਿਆ ਬਿਲਕੁਲ, ਕਿਉਂਕਿ ਆਪਾਂ ਨੂੰ ਸਾਰਾ ਪਤਾ ਵੀ ਗੁਰੂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਹੁਣ ਆਪਣੇ ਗੁਰਦੁਆਰਾ ਸਾਹਿਬ ਡਿਊਟੀ ਤੇ ਗੇਟ ਬਣੇ ਆ ਜੀ, ਜਿੰਨੇ ਦੀ ਲੱਕੜ ਆਈ ਉਹ ਇਹਦੇ ਵਿੱਚ ਪਈ ਹੈ ਵੀ ਇੰਨੇ ਦੀ ਲੱਕੜ ਆਈ ਹੈ ਜੀ, ਦੋ ਵਾਰ ਲੱਕੜ ਆਈ ਓਨੇ ਆਏ ਆ, ਮਿਸਤਰੀ ਨੂੰ ਕਿੰਨੇ ਦਿੱਤੇ ਨੇ, ਹੁਣ ਆਪਾਂ ਨੂੰ ਵੀ ਪਤਾ ਹੀ ਹੈ ਵੀ ਇਹਦਾ ਕੀ ਰੇਟ ਚੱਲਦਾ। ਜੇ ਅਗਲਾ ਜੋੜੂਗਾ ਅਗਲੇ ਦੇ ਸਾਹਮਣੇ ਹੋ ਜੂ ਵੀ ਵਾਕਈ ਸਹੀ ਹੈ।
ਸਹੀ ਹੈ। ਤੇ ਬਾਕੀ ਇਹ ਨਹੀਂ ਹੈਗਾ ਵੀ ਇਕੱਲੇ ਸਾਡੇ ਪਿੰਡ ਵਾਲੀ ਵੀਰੋ ਇਸ ਚੀਜ਼ ਨੂੰ ਦੇਖ ਸਕਦੇ ਨੇ, ਕੋਈ ਵੀ ਬੰਦਾ ਦੇਖ ਸਕਦਾ ਆਲ ਵਰਲਡ ਦੇ ਵਿੱਚ।
ਕੋਈ ਵੀ ਜੀ ਪੂਰੇ ਵਾਰਡ ਦੇ ਵਿੱਚ, ਆਲ ਵਾਰਡ ਦੇ ਵਿੱਚ ਸਾਰਿਆਂ ਵਾਸਤੇ ਹੀ ਆਪਾਂ ਇਹ ਇੱਕ ਬਣਾਈ ਹੈ।
ਇਹ ਸਾਰਿਆਂ ਵਾਸਤੇ ਪ੍ਰੋਪਰ ਜਿਹੜੀ।
ਲੇਖਾ ਜੋਖਾ ਜਿਹੜਾ ਆਪਾਂ ਸੰਗਰਾਂਦ ਨੂੰ ਹਿਸਾਬ ਕਰਦੇ ਹਾਂ ਜੀ, ਇੱਕ ਪੋਹ ਹੋ ਗਿਆ, ਮੰਨ ਲਓ 16 ਤਰੀਕ ਹੈ, ਉਸ ਦਿਨ ਤੇ ਜਿੱਦੇ ਸਾਲ ਦਾ ਐਂਡ ਹੋਇਆ, ਸਾਲ ਦੀ ਸਾਰੀ ਇਨਕਮ ਜੋੜੀ ਹੋਈ ਹੈ, ਉਸ ਤੋਂ ਬਾਅਦ ਖਰਚਾ ਜੀ, ਉਸ ਤੋਂ ਬਾਅਦ ਵੀ ਸਾਲ ਦੇ ਵਿੱਚ ਬਚਤ ਕਿੰਨੀ ਰਹਿ ਗਈ, ਉਹ ਵੀ ਆਪਣੀ ਇਹਦੇ ਵਿੱਚ ਦਿਖਾਈ ਹੋਈ ਹੈ।
ਤੇ ਮੰਨ ਲਓ ਵੀ ਇਸ ਟਾਈਮ ਕਮੇਟੀ ਦੇ ਖਾਤੇ ਦੇ ਵਿੱਚ ਜਾਂ ਮਤਲਬ ਕਿਸੇ ਵੀ ਤਰ੍ਹਾਂ ਦੀ ਜਿਹੜੀ ਰਕਮ ਪਈ ਆ, ਉਹ ਵੀ ਆਪਾਂ ਨੂੰ ਪਤਾ ਲੱਗ ਜੂ।
ਉਹ ਅਪਡੇਟ ਹੈ ਜੀ, ਇਹਦੇ ਵਿੱਚ ਲਗਭਗ ਉਹ ਆਪਾਂ ਦੱਸ ਹੀ ਦਿੰਦੇ ਹਾਂ 5,03,035 ਰੁਪਏ ਪਏ ਨੇ ਜੀ।
ਹਾਂ, ਠੀਕ ਹੈ। ਇਹ ਚੀਜ਼ ਵੀ ਜਾਣੀ ਐਨ ਜਮਾ ਠੀਕ ਹੈ।
ਹਾਂਜੀ, ਜਮਾਂ ਬਿਲਕੁਲ ਪਾਰਦਰਸ਼ੀ ਹੋ, ਕਿਉਂਕਿ ਜੇ ਆਪਾਂ ਕਹਿ ਦਈਏ ਵੀ ਕਮੇਟੀ ਆ, ਉੱਦਾਂ ਆਪਾਂ ਕਹਿ ਦਈਏ ਕਿਸੇ ਨੂੰ ਵੀ ਸਾਡੇ ਕੋਲ ਤਾਂ ਪੈਸੇ ਨਹੀਂ, ਪਰ ਜਦੋਂ ਵੈਬਸਾਈਟ ਖੋਲੂਗਾ ਜੀ ਉੱਤੇ ਪਏ ਨੇ ਜੀ।
ਪਾਰਦਰਸ਼ੀ ਹੈ। ਤਾਂ ਪਏ ਨਹੀਂ।
ਕੋਈ ਵੀ ਜਾਣੀ ਕਿ ਇਹਦੇ ਵਿੱਚ ਉਹਨੂੰ ਝੂਠ ਨਹੀਂ ਬੋਲ ਸਕਦਾ। ਜੇ ਕਿਸੇ ਨੇ ਕੋਈ ਰਸੀਦ ਤੁਸੀਂ ਦੇ ਗਏ, ਸਾਨੂੰ ਕੱਟਣੀ ਪਊ ਜੀ ਉਹ, ਕਿਉਂਕਿ ਹਫ਼ਤੇ ਬਾਅਦ ਜਦੋਂ ਤੁਸੀਂ ਚੈੱਕ ਕਰੋਗੇ ਜੇ ਨਹੀਂ ਹੈਗੀ ਤਾਂ ਤੁਸੀਂ ਕਹੋਗੇ ਵੀ ਕਿਉਂ ਨਹੀਂ ਕੱਟੀ ਜੀ, ਸਾਡੀ ਰਸੀਦ ਅਪਡੇਟ ਨਹੀਂ ਹੋਈ।
ਕਾਹਤੋਂ ਨਹੀਂ ਪੈਸੇ ਪਾਏ ਸਾਡੇ?
ਇੱਕ ਚੀਜ਼ ਹੋਰ ਵੀ ਹੋ ਗਈ, ਮੰਨ ਲਓ ਵੀ ਇਸ ਤੋਂ ਬਾਅਦ ਕੋਈ ਹੋਰ ਵੀ ਜਿਹੜਾ ਸੇਵਾਦਾਰ ਸੇਵਾ ਸਾਂਭੂਗਾ, ਉਹਨੂੰ ਵੀ ਇਸੇ ਤਰ੍ਹਾਂ ਇਹ ਹੁਣ ਕੰਟੀਨਿਊ ਰੱਖਣਾ ਪਊਗਾ, ਰੱਖਣਾ ਪਊਗਾ।
ਹਾਂਜੀ, ਰੱਖਣਾ ਪਊ, ਰੱਖਣਾ ਪਊਗਾ ਕੰਟੀਨਿਊ।
ਇੱਕ ਬਹੁਤ ਸੋਹਣਾ ਪਲੇਟਫਾਰਮ ਬਣ ਗਿਆ ਜੀ।
ਹਾਂਜੀ, ਬਹੁਤ ਬਹੁਤ ਸੋਹਣਾ। ਬਾਕੀ ਐਂ ਜੀ, ਕੋਈ ਵੀ ਪ੍ਰਬੰਧਕ ਆਵੇ, ਮੰਨ ਲਓ ਅਸੀਂ ਆਪਾਂ, ਕਿਉਂਕਿ ਸਾਰੀ ਜ਼ਿੰਦਗੀ ਨਹੀਂ ਸੇਵਾ ਕਰ ਸਕਦਾ ਕੋਈ ਵੀ ਬੰਦਾ, ਇੱਕ ਹੋਰ ਆਉਣਗੇ, ਆਪਾਂ ਉਹਨਾਂ ਨੂੰ ਸਹਿਯੋਗ ਫੁੱਲ ਦੇਵਾਂਗੇ।
ਇੱਕ ਸਿਸਟਮ ਬਣ ਗਿਆ, ਜਿਹੜੀ ਚੀਜ਼ ਆਪਾਂ ਕਹਿੰਦੇ ਆ ਵੀ ਹਰ ਇੱਕ ਚੀਜ਼ ਸਿਸਟਮ ਦੇ ਵਿੱਚ ਹੋਵੇ, ਤਾਂ ਇੱਕ ਸਿਸਟਮ ਬਣ ਗਿਆ ਪ੍ਰੋਪਰ।
ਹਾਂਜੀ, ਸਿਸਟਮ ਬਣ ਗਿਆ ਇੱਕ।
ਇਹ
ਇਹ ਸਿਸਟਮ ਹੁਣ ਸਾਰੀ ਉਮਰ ਹੀ ਚੱਲੂ, ਕਿਉਂਕਿ ਹੁਣ ਤਾਂ ਮਾਡਰਨ ਜ਼ਮਾਨਾ ਜੀ ਸਾਰਾ ਮੀਡੀਆ ਦਾ।
ਚੱਲੂਗਾ। ਹਾਂ।
ਹੁਣ ਤਾਂ ਅੱਗੇ ਬੱਚੇ ਪੜ੍ਹੇ ਲਿਖੇ ਨੇ, ਇਸ ਚੀਜ਼ ਨੂੰ ਦੇਖ ਕੇ ਬੱਚੇ ਵੀ ਅੱਗੇ ਆਉਣਗੇ ਵੀ ਅਸੀਂ ਇਹ ਜਾਈਏ ਗੁਰੂ ਘਰ, ਜਦੋਂ ਬੁਲਾਵਾਂਗੇ ਵੀ ਤੁਸੀਂ ਚਲਾਓ ਇਹ ਸਿਸਟਮ ਨੂੰ, ਤਾਂ ਆਪੇ ਉਹਨਾਂ ਦੀ ਰੁਚੀ ਬਣੂਗੀ।
ਰੁਚੀ ਬਣੂਗੀ। ਤੇ ਬਾਕੀ ਸਾਡੇ ਸਰਪੰਚ ਸਾਹਿਬ ਜੀ ਨੇਗੇ, ਤੇ ਇਹਨਾਂ ਤੋਂ ਵੀ ਆਪਾਂ ਪੁੱਛਦੇ ਹਾਂ ਵੀ ਕਿੱਦਾਂ ਦਾ ਲੱਗਿਆ ਜਿਹੜਾ ਕੰਮ ਬਾਬਾ ਜੀ ਨੇ ਕੀਤਾ।
ਇਹ ਜੀ ਜਿਹੜੀ ਮੇਰੇ ਨਗਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਸਾਡੇ ਪ੍ਰਧਾਨ ਸਾਹਿਬ ਨੇਗੇ ਜਸਵੀਰ ਸਿੰਘ ਜੀ, ਟਹਿਲ ਸਿੰਘ ਜੀ, ਜਥੇਦਾਰ ਹਰਪਾਲ ਸਿੰਘ ਜੀ ਅਤੇ ਸਾਡੇ ਨੌਜਵਾਨ ਜਿਨ੍ਹਾਂ ਨੇ ਇਹ ਵੈਬਸਾਈਟ ਬਣਾਉਣ ਦੇ ਵਿੱਚ ਸਹਿਯੋਗ ਦਿੱਤਾ। ਮੈਂ ਆਪਣੀ ਪੰਚਾਇਤ ਵੱਲੋਂ ਅਤੇ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਪੂਰੀ ਵਧੀਆ ਜਿਹੜੀ ਲੇਖੇ ਜੋਖੇ ਵਾਲੀ ਮਤਲਬ ਜਿਹੜੀ ਰੀਤ ਹੈ ਇਹ ਪਾਈ ਹੈ ਕਿ ਲੋਕਾਂ ਦੇ ਸਾਹਮਣੇ ਜਿਹੜਾ ਹਿਸਾਬ ਕਿਤਾਬ ਹੈ ਉਹ ਪ੍ਰੋਪਰ ਤੌਰ 'ਤੇ ਰੱਖਿਆ ਜਾਂਦਾ ਕਿ ਗੁਰੂ ਘਰ ਨੂੰ ਕਿੰਨੀ ਆਮਦਨ ਹੋ ਗਈ, ਕਿੰਨਾ ਖਰਚ ਹੋ ਗਿਆ, ਕਿੰਨੇ ਪੈਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਪਏ ਨੇ। ਅਤੇ ਇਹ ਬਹੁਤ ਵਧੀਆ ਜਿਹੜਾ ਲੇਖੇ ਜੋਖੇ ਦਾ ਮਤਲਬ ਲੋਕਾਂ ਦੇ ਵਿੱਚ ਗੱਲ ਜਾਣੀ ਹੈਗੀ, ਬਹੁਤ ਵਧੀਆ ਮੈਸੇਜ ਹੈਗਾ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤਾ ਹੈਗਾ, ਤਾਂ ਕਿ ਕਈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਵਿੱਚ ਨਾ ਅਤੇ ਲੋਕਾਂ ਦੇ ਵਿੱਚ ਗੁਰੂ ਘਰ ਨੂੰ ਲੈ ਕੇ ਕਈ ਤਰ੍ਹਾਂ ਦੇ ਸ਼ੰਕੇ ਪੈਦਾ ਹੋ ਜਾਂਦੇ ਨੇ ਕਿ ਯਾਰ ਗੁਰੂ ਘਰ ਦਾ ਇੰਨਾ ਪੈਸਾ ਅਸੀਂ ਦਿੱਤਾ ਸੀ, ਅਸੀਂ ਕਿੱਧਰ ਗਿਆ ਉਹ, ਕਿੱਥੇ ਲੱਗ ਗਿਆ। ਤਾਂ ਇਸ ਦੇ ਨਾਲ ਜੀ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਕੋਈ ਸ਼ੰਕੇ ਨੇ ਉਹਨਾਂ ਨੂੰ ਦੂਰ ਕਰਨ ਦੇ ਲਈ ਇਹ ਬਹੁਤ ਵਧੀਆ ਮਤਲਬ ਜਿਹੜਾ ਪਲੇਟਫਾਰਮ ਹੈ ਜੀ ਲੋਕਾਂ ਦੇ ਵਿੱਚ ਮੁਹੱਈਆ ਕਰਾਇਆ ਹੈਗਾ। ਇਹ ਬਹੁਤ ਵਧੀਆ ਮੈਸੇਜ ਜਾਊਗਾ ਜੀ ਕਿ ਲੋਕਾਂ ਨੂੰ ਪੂਰੀ ਪਾਰਦਰਸ਼ਤਾ ਦੇ ਨਾਲ ਲੋਕਾਂ ਨੂੰ ਪੂਰਾ ਪਤਾ ਲੱਗੂਗਾ ਕਿ ਸਾਡੇ ਗੁਰੂ ਘਰ ਕੋਲ ਕਿੰਨਾ ਪੈਸਾ ਪਿਆ, ਗੁਰੂ ਘਰ ਦੇ ਵਿੱਚ ਕਿਸ ਕੰਮ ਦੀ ਸੇਵਾ ਚੱਲ ਰਹੀ ਹੈ, ਕਿੰਨਾ ਪੈਸਾ ਉਹ ਸੇਵਾ 'ਤੇ ਲੱਗ ਚੁੱਕਿਆ ਅਤੇ ਕਿੰਨਾ ਪੈਸਾ ਉਹ ਗੁਰੂ ਘਰ ਦੀ ਸੇਵਾ 'ਤੇ ਲੱਗਣ ਜਾ ਰਿਹਾ।
ਜਾ ਰਿਹਾ। ਤੇ ਬਾਕੀ ਵੀਰੋ, ਸਾਡਾ ਇਸ ਵੀਡੀਓ ਨੂੰ ਪਾਉਣ ਦਾ ਜਿਹੜਾ ਮਕਸਦ ਉਹ ਇਹ ਹੈਗਾ ਵੀ ਇੱਕ ਤਾਂ ਸਾਡੇ ਪੂਰੇ ਨਗਰ ਨੂੰ ਇਸ ਚੀਜ਼ ਦਾ ਪਤਾ ਲੱਗ ਜੇ, ਤੇ ਦੂਸਰਾ ਜੇ ਕੋਈ ਹੋਰ ਵੀ ਕੋਈ ਨਗਰ ਇਸ ਤਰ੍ਹਾਂ ਦੀ ਸੇਵਾ ਜਿਹੜੀ ਸਟਾਰਟ ਕਰਨੀ ਚਾਹੁੰਦਾ ਗਾ, ਵੀ ਇੱਦਾਂ ਦਾ ਸਿਸਟਮ ਉਹ ਬਣਾਉਂਦਾ ਚਾਹੁੰਦੇ ਨੇਗੇ, ਤਾਂ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਸਕਦੇ ਹੋਗੇ, ਆ ਕੇ ਇਹ ਸਿਸਟਮ ਨੂੰ ਦੇਖ ਸਕਦੇ ਹੋਗੇ। ਤੇ ਬਾਕੀ ਜੇ ਕੋਈ ਦੂਰੋਂ ਦੇਖ ਰਿਹਾ ਹੈਗਾ ਤਾਂ ਤੁਸੀਂ ਥੋੜ੍ਹਾ ਜਿਹਾ ਉਹਨੂੰ ਗਾਈਡ ਕਰ ਦੋਗੇ ਵੀ ਕਿਸ ਤਰ੍ਹਾਂ ਇਹ ਚੀਜ਼ ਨੂੰ ਕੀਤਾ ਜਾ ਸਕਦਾ।
ਹਾਂਜੀ, ਬਿਲਕੁਲ ਜੀ, ਆਪਣਾ ਨੰਬਰ ਤੁਸੀਂ ਦੇ ਦਿਓ, ਜੇ ਕੋਈ ਆਪਾਂ ਨੂੰ ਫੋਨ 'ਤੇ ਵੀ ਪੁੱਛਣਾ ਚਾਹੁੰਦਾ ਹੈ, ਆਪਾਂ ਉਹਨੂੰ ਦੱਸ ਦਾਂਗੇ ਵੀ ਸਿਸਟਮ ਚੱਲੂ ਕਿੱਦਾਂ। ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਜਿਵੇਂ ਬੈਂਕਿੰਗ ਦਾ ਸਿਸਟਮ ਹੁੰਦਾ ਜੀ, ਜਿਹੜਾ ਹਿਸਾਬ ਕਿਤਾਬ ਵਾਲਾ ਲੇਖੇ ਜੋਖੇ ਵਾਲਾ, ਉਹ ਬੈਂਕ ਸਿਸਟਮ ਦੇ ਨਾਲ ਬਿਲਕੁਲ ਮੇਲ ਖਾਂਦਾ ਹੈਗਾ, ਉੱਦਾਂ ਹੀ ਆ ਉਹ।
ਹੁੰਦਾ ਜੀ।
ਕਿਉਂਕਿ ਉੱਦਾਂ ਜੇ ਆਪਾਂ ਕਹੀਏ ਉੱਦਾਂ ਸਮਝ 'ਚ ਨਹੀਂ ਆਉਣਾ ਕਿਸੇ ਦੇ, ਹਰ ਨੋਰਮਲ ਬੰਦੇ ਦੇ ਸਮਝ 'ਚ ਨਹੀਂ ਆਉਣਾ।
ਸਮਝ ਨਹੀਂ ਆਉਣਾ।
ਹਾਂਜੀ, ਬਾਕੀ ਕੋਈ ਫੋਨ ਕਰੇ, ਕੋਈ ਗੱਲ ਨਹੀਂ ਜੀ, ਆਪਾਂ ਸਾਰਾ ਸਮਝਾਵਾਂਗੇ। ਇੱਥੇ ਵੀ ਕਿਉਂਕਿ ਦੋ ਚਾਰ ਕਮੇਟੀਆਂ ਸਾਡੇ ਕੋਲ ਆ ਕੇ ਵੀ ਗਏ ਪਹਿਲਾਂ ਪ੍ਰਬੰਧਕ ਕਮੇਟੀਆਂ, ਉਹਨਾਂ ਨੂੰ ਵੀ ਅਸੀਂ ਬਕਾਇਦਾ ਤੌਰ ਤੇ ਬਿਠਾ ਕੇ ਦੱਸਿਆ, ਸਮਝਾਇਆ ਵੀ ਇਸ ਤਰ੍ਹਾਂ ਸਿਸਟਮ ਚੱਲੂ। ਹੁਣ ਚਲਾਉਣਾ ਕਰਨਾ ਅੱਗੇ ਪ੍ਰਬੰਧਕਾਂ ਦੀ ਮਰਜ਼ੀ।
ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਵੀ ਕਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਇਹ ਚੀਜ਼ ਲਾਗੂ ਕਰ ਸਕਦੇ ਹਾਂ। ਜੇ ਕੋਈ ਹੋਰ ਵੀ ਕਿਸੇ ਦੀ ਇਸ ਤਰ੍ਹਾਂ ਦੀ ਕੋਈ ਸੁਸਾਇਟੀ ਬਣੀ ਹੋਈ ਆ, ਉਹ ਵੀ ਇਹਨਾਂ ਚੀਜ਼ਾਂ ਨੂੰ ਲਾਗੂ ਕਰ ਸਕਦੇ ਨੇ, ਹਾਂ, ਸੰਸਥਾ ਵਾਲੇ। ਤੇ ਬਾਕੀ ਵੀਰੋ, ਇਹਨੂੰ ਅੱਗੇ ਸਾਂਝੀ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਵੀਰਾਂ ਤੱਕ ਇਹ ਜਿਹੜੀ ਜਾਣਕਾਰੀ ਆ ਉਹ ਜਾ ਸਕੇ। ਤੁਸੀਂ ਕੁਛ ਕਹਿ ਰਹੇ ਸੀਗੇ ਜੀ?
ਹਾਂਜੀ, ਜਿਵੇਂ ਆਪਣਾ ਕੋਈ ਸੁਸਾਇਟੀਆਂ ਬਣੀਆਂ ਨੇ ਜਾਂ ਕਲੱਬ ਬਣੇ ਨੇ, ਉਹਨਾਂ ਕੋਲੇ ਵੀ ਇਸ ਤਰ੍ਹਾਂ ਦੇ ਹਨਾ ਫੰਡਸ ਆਉਂਦੇ ਨੇ, ਉਹਨਾਂ ਤੇ ਵੀ ਐਲੀਗੇਸ਼ਨ ਲੱਗ ਜਾਂਦੇ ਨੇ, ਜਾਂ ਜਿਹੜੇ NRI ਵੀ ਵੀਰ ਭੇਜਦੇ ਨੇ ਮਾਇਆ, ਦਸਵੰਧ ਭੇਜਦੇ ਨੇ, ਜਿਹੜੀਆਂ NGO ਬਣੀਆਂ ਹੁੰਦੀਆਂ ਨੇ, ਉਹਨਾਂ ਤੇ ਆਪਾਂ ਦੇਖਦੇ ਵੀਡੀਓ 'ਚ ਬੜੇ ਇਲਜ਼ਾਮ ਲੱਗੇ ਨੇ।
ਲੱਗੇ ਹੀ ਲੱਗੇ।
ਜੇ ਉਹ ਇਹ ਸਿਸਟਮ ਕਰ ਦੇਣ ਤਾਂ ਉਹਨਾਂ ਤੇ ਇਲਜ਼ਾਮ ਨਹੀਂ ਆਏਗਾ।
ਲੱਗਣੇ।
ਕਿਉਂਕਿ ਪਾਰਦਰਸ਼ੀ ਹੋ ਜਾਏਗਾ ਵੀ ਜਿਹੜਾ ਮਰਜ਼ੀ ਚੈੱਕ ਕਰੋ, ਸਾਨੂੰ ਇੰਨੇ ਬਾਹਰੋਂ ਆਏ ਆ ਫੰਡ, ਫਲਾਣੇ ਨੂੰ ਅਸੀਂ ਦੇ ਦਿੱਤਾ ਹੈ। ਉਹਨਾਂ ਦਾ ਨਾਲ ਨੰਬਰ ਮੈਂਸ਼ਨ ਕਰ ਦਿਓ ਜੀ।
ਕਰ ਦਿਓ, ਬਿਲਕੁਲ।
ਪਾਰਦਰਸ਼ੀ ਹੋ।
ਸੋ ਵੀਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।